M L A Ludhiana Uttar Nagar Kulwant Singh Sidhu.
ਪ੍ਰਾਨ ਕੇ ਰਚਈਆ ਤੂੰ ਪੂਤ ਕੇ ਜਵਈਆ, ਪ੍ਰਾਨ ਕੇ ਰਚਈਆ ਤੂੰ ਪੂਤ ਕੇ ਜਵਈਆ, ਪ੍ਰਾਨ ਕੇ ਰਚਈਆ ਤੂੰ ਪੂਤ ਕੇ ਜਵਈਆ, ਰੋਗ ਸੋਗ ਕੇ ਮਿਟਈਆ, ਰੋਗ ਸੋਗ ਕੇ ਮਿਟਈਆ, ਰੋਗ ਸੋਗ ਕੇ ਮਿਟਈਆ, ਮਹਿਮਾ ਹਮਾਰ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਆ, ਕਿਉਂਕਿ ਲੁਧਿਆਣੇ ਦੇ ਵਿੱਚ ਇੱਕ ਸਾਡੇ ਬਹੁਤ ਸੀਨੀਅਰ ਐਡਵੋਕੇਟ ਸਰਦਾਰ ਬਿਕਰਮ ਸਿੰਘ ਸਿੱਧੂ, ਉਹਨਾਂ ਨੇ ਆਪਣਾ ਇਹ ਗੁਰੂ ਤੇਗ ਬਹਾਦਰ ਜੀ ਦਾ ਪ੍ਰੋਗਰਾਮ ਰੱਖਿਆ, ਕਿਉਂਕਿ ਜਦੋਂ ਸਮਾਗਮ ਚੱਲਦੇ ਸੀਗੇ, ਸਾਹਿਬਜ਼ਾਦਿਆਂ ਦੇ ਆ ਗਏ ਸਮਾਗਮ ਤੇ ਹੋਰ ਸਮਾਗਮ ਚੱਲਦੇ ਧਾਰਮਿਕ, ਕਿਉਂਕਿ ਆਪਣੇ ਗੁਰੂਆਂ ਦੀ ਧਰਤੀ ਆ, ਇੱਥੇ ਹਰ ਟਾਈਮ ਚੱਲਦਾ ਹੀ ਰਹਿੰਦਾ ਪ੍ਰੋਗਰਾਮ। ਇਸ ਕਰਕੇ ਸਪੈਸ਼ਲ ਇਹ ਸੱਤ ਤੋਂ ਨੌ ਜਿਹੜਾ ਰੱਖਿਆ ਗਿਆ ਪ੍ਰੋਗਰਾਮ, ਬਿਕਰਮ ਸਿੱਧੂ ਜੀ ਨੇ ਰੱਖਿਆ ਹੈ। ਇਹਦੇ ਕਈ ਮੀਨਿੰਗ ਵੀ ਹੈਗੇ ਆ, ਕਈ ਕਾਰਨ ਵੀ ਆ, ਤੁਹਾਨੂੰ ਪਤਾ ਹੀ ਆ। ਇਸ ਕਰਕੇ ਇਹ ਸਾਨੂੰ ਲੱਗਦਾ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਮਾਜ ਦੀ ਸੇਵਾ ਕਰਨੀ ਚਾਹੀਦੀ ਹੈ। ਔਰ ਇਹੋ ਜਿਹੇ ਸਮਾਗਮ ਆ ਜਿਹੜੇ, ਕਿਉਂਕਿ ਸਿਆਸੀ ਰੈਲੀਆਂ, ਲੀਡਰਾਂ ਨੂੰ ਬੁਲਾਉਣਾ ਔਰ ਹੋਰ ਉਹਨਾਂ ਦੇ ਭਾਸ਼ਣ ਸੁਣਨੇ, ਪ੍ਰਚਾਰ ਕਰਾਉਣੇ, ਆਪਦੀ ਆਪਦੀ ਪਾਰਟੀ ਦਾ ਪ੍ਰਚਾਰ ਕਰਨਾ, ਇੱਕ ਸਮੁੱਚਾ ਆਪਣੇ ਕਾਂਸਟੀਚੁਐਂਸੀ ਲਈ, ਜਿਹੜੀ ਵੈਸਟ ਕਾਂਸਟੀਚੁਐਂਸੀ, ਉਹਦੇ ਵਿੱਚ ਬਿਕਰਮ ਸਿੱਧੂ ਜੀ ਨੇ ਜਿਵੇਂ ਇਲੈਕਸ਼ਨ ਲੜੀ ਸੀਗੀ ਐਡਵੋਕੇਟ ਹੁੰਦੇ ਹੋਏ ਬੀਜੇਪੀ ਦੀ, ਤੇ ਵਧੀਆ ਲੀਡ ਲਈ, ਤੇ ਇਹਨਾਂ ਨੂੰ ਚਾਹੀਦਾ ਵੀ ਸੀਗਾ ਵੀ ਆਪਦੇ ਜਿਹੜੇ ਲੋਕ ਆ ਉਹਨਾਂ ਨਾਲ, ਜਿਨ੍ਹਾਂ ਨਾਲ ਦਿਲੋਂ ਜੁੜੇ ਹੋਏ ਆ, ਜਿਹੜੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਵੀ ਪਾਈਆਂ, ਤੇ ਉਹਨਾਂ ਨੂੰ ਇੱਕ ਸਮਾਗਮ ਕਰਕੇ, ਚਾਹ ਪਾਣੀ ਦਾ ਇੰਤਜ਼ਾਮ ਕਰਕੇ ਉਹਨਾਂ ਨੂੰ ਇਹਦੇ ਵਿੱਚ ਬੁਲਾਇਆ ਜਾਵੇ ਔਰ ਸਾਰੇ ਲੀਡਰਾਂ ਨੂੰ ਇਨਵਾਈਟ ਕੀਤਾ ਜਾਵੇ ਔਰ ਉਹਨਾਂ ਦੀ ਇੰਟਰੋਡਕਸ਼ਨ ਸਾਰਿਆਂ ਨਾਲ ਕਰਾਈ ਜਾਵੇ। ਸਰਗਰਮੀਆਂ ਵੀ, ਮੈਂ ਤਾਂ ਕਹੂੰਗਾ ਸਿਆਸੀ ਤੌਰ ਤੇ ਸਰਗਰਮੀਆਂ ਦਾ ਵੀ ਇਸ਼ੂ ਹੈਗਾ, ਤੇ ਦੂਜੀ ਗੱਲ ਠੰਡ ਦਾ ਮੌਸਮ ਆ, ਕੌਫੀ ਦਾ ਮੌਸਮ ਵੀ ਹੈਗਾ, ਤੇ ਇਸ ਕਰਕੇ ਇਹ ਮੈਂ ਤਾਂ ਇਹ ਕਹੂੰਗਾ ਵੀ ਇਦਾਂ ਦੇ ਸਮਾਗਮ ਹਰ ਕਾਂਸਟੀਚੁਐਂਸੀ 'ਚ, ਉਹ ਕੋਈ ਵੀ ਪਾਰਟੀ ਹੈ, ਕਿਸੇ ਵੀ ਧਰਮ ਨਾਲ ਜੁੜਿਆ ਹੋਇਆ, ਤੇ ਉਹ ਕਿਸੇ ਵੀ ਇਸ਼ੂ ਤੇ ਹਿੰਦੂ ਹਿੰਦੂ ਕਰੇ, ਸਿੱਖ ਸਿੱਖ ਕਰੇ, ਮੁਸਲਮਾਨ ਮੁਸਲਮਾਨ ਕਰੇ।
ਲੱਗ-
ਔਰ ਜੇ ਸਿਆਸਤ ਦੇ ਵਿੱਚ ਇਹ ਵੀ ਜ਼ਰੂਰੀ ਆ ਕਿ ਸਾਨੂੰ, ਜਿਵੇਂ ਅਸੀਂ ਨਸ਼ਿਆਂ ਨੂੰ ਕਹਿੰਦੇ ਆ ਵੀ ਨਸ਼ਿਆਂ ਤੋਂ ਛੁਟਕਾਰਾ ਹੋਣਾ ਚਾਹੀਦਾ ਜਾਂ ਹੋਰ ਚੀਜ਼ਾਂ, ਪਰ ਇਹਦੇ ਨਾਲ ਨਾਲ ਜੇ ਧਾਰਮਿਕ ਬਿਰਤੀ ਲੈ ਕੇ ਆਵਾਂਗੇ ਤਾਂ ਹੀ ਅਸੀਂ ਉਸ ਪਾਸੇ ਸਾਡੀ ਸੋਚ ਜਾਊਗੀ ਨਾ। ਸਾਨੂੰ ਸੋਚ ਪਹਿਲਾਂ ਬਦਲਣੀ ਚਾਹੂਗੀ, ਧਾਰਮਿਕ ਪਾਸੇ ਲੈ ਕੇ ਜਾਣੀ ਪਊ। ਧਾਰਮਿਕ ਤੋਂ ਅਸੀਂ ਨਸ਼ਿਆਂ ਨੂੰ ਮੁਕਤ ਕਰਨ ਵਾਸਤੇ ਸਾਨੂੰ ਇਹ ਇਸ਼ੂ ਆ ਜਿਹੜੇ ਸਾਰੇ ਖੜੇ ਕਰਨੇ ਪੈਣਗੇ।
ਲੱਗਦਾ ਵੀ ਇਹ ਦੋ ਹਜ਼ਾਰ ਸਤਾਈ ਦਾ ਜਿਹੜਾ ਇਹ ਗੁਰੂਆਂ ਦਾ ਆਸ਼ੀਰਵਾਦ ਲਿੱਤਾ ਜਾ ਰਿਹਾ।
ਹੂੰ
ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿਹੜੀਆਂ ਆ ਰਹੀਆਂ ਵਾ।
ਨਹੀਂ ਜੀ, ਅਰਦਾਸ ਜਿਹੜੀ ਹੋਣੀ ਆ ਸਮੁੱਚੀ ਹੋਣੀ ਆ, ਉਹਦੇ ਵਿੱਚ ਤੁਹਾਨੂੰ ਵੀ ਫਾਇਦਾ ਹੋਣਾ।
ਠੀਕ ਹੈ।
ਅਸੀਂ ਤਾਂ ਕਹਿੰਦੇ ਤੁਸੀਂ ਵੀ ਸਤਾਈ ਛੱਬੀ ਚ ਵਧੋ ਫੁੱਲੋ ਤੇ ਮੈਂ ਵੀ ਵਧਾ ਫੁੱਲਾਂ, ਇਹ ਵੀ ਵਧੇ ਫੁੱਲ, ਇਹ ਵੀ ਵਧੇ ਫੁੱਲ। ਇਕੱਲੇ ਵਿਕਰਮ ਸਿੱਧੂ ਲਈ ਨਹੀਂ ਹੋਣੀ ਅਰਦਾਸ, ਅਰਦਾਸ ਹੋਣੀ ਸਮੁੱਚੀ। ਸੋ ਇਸ ਕਰਕੇ ਅਸੀਂ ਤਾਂ ਚਾਹੁੰਦੇ ਆ ਵੀ ਜਿਹਦੇ ਨਾਲ ਸਾਡਾ ਪਿਆਰ ਆ ਤੇ ਸਾਡਾ ਦਿਲੋਂ ਲਗਾਵ ਆ ਤੇ ਉਹ ਬੰਦਾ ਉੱਪਰ ਆਉਣਾ ਚਾਹੀਦਾ। ਤੇ ਜੇ ਪੜ੍ਹਿਆ ਲਿਖਿਆ, ਘਰੋਂ ਸੌਖਾ, ਤੰਦਰੁਸਤ ਹੈ, ਐਕਟਿਵ ਹੈ, ਉਹਦੇ ਨਾਲ ਚਾਰ ਬੰਦੇ ਵੀ ਆ, ਹਿੰਦੂ ਸਿੱਖ ਸਾਰਿਆਂ ਨਾਲ ਉਹਦਾ ਪਿਆਰ ਆ, ਤੇ ਜੇ ਸਤਾਈ ਦੇ ਵਿੱਚ ਮੋਰਚਾ ਮਾਰਦਾ ਤੇ ਸਰਕਾਰ ਬਣਦੀ ਆ, ਮਿਨਿਸਟਰ ਬਣਦਾ, ਆਪਾਂ ਨੂੰ ਕੀ, ਆਪਾਂ ਨੂੰ ਤਾਂ ਫਾਇਦਾ ਹੀ ਫਾਇਦਾ ਨਾ ਜੀ ਸਾਰਿਆਂ ਨੂੰ। ਸੋ ਇਸ ਕਰਕੇ ਜੇ ਬਣ ਜਵੇ ਸਾਰਾ ਕੁਝ ਤਾਂ ਆਪਾਂ ਇਦਾਂ ਹੀ ਸਤਾਈ 'ਚ ਜੇ ਬਣ ਗਿਆ ਤਾਂ ਉਹ ਦੂਜੇ ਤੀਜੇ ਦਿਨ ਆਪਾਂ ਇੱਥੇ ਇਕੱਠੇ ਹੋ ਕੇ ਨਾਲੇ ਧੰਨਵਾਦ ਕਰ ਦਾਂਗੇ ਤੇ ਨਾਲੇ ਆਪਾਂ ਪਾਰਟੀ ਕਰ ਲਾਂਗੇ ਜੀ।
ਠੀਕ ਹੈ, ਧੰਨਵਾਦ।
ਜਿਨ੍ਹਾਂ ਦੀ ਹਿੰਦ ਦੀ ਚਾਦਰ ਆਖਿਆ ਜਾਂਦਾ, ਅੱਜ ਉਹਨਾਂ ਦੀ ਤਿੰਨ ਲਾਸਾਨੀ ਸ਼ਹਾਦਤ ਸਾਢੇ ਤਿੰਨ ਸੌ ਸਾਲ ਹੋ ਗਏ। ਉਸ ਦਿਹਾੜੇ ਨੂੰ ਵਿਸ਼ੇਸ਼ ਤੌਰ ਤੇ ਉਹਨਾਂ ਦੇ ਪ੍ਰਤੀ ਆਪਣਾ ਸਮਰਪਣ ਕਰਦੇ ਹੋਏ, ਉਹਨਾਂ ਦੇ ਪ੍ਰਤੀ ਉਸ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਨ ਦੇ ਲਈ, ਆਉਣ ਵਾਲੀ ਜਨਰੇਸ਼ਨ ਨੂੰ ਦੱਸਣ ਦੇ ਲਈ, ਕਿਉਂਕਿ ਗੁਰੂ ਤੇਗ ਬਹਾਦਰ ਜੀ ਦੀ ਜੋ ਸ਼ਹਾਦਤ ਹੈ ਉਹ ਉਸ ਵਕਤ ਦੀ ਐਸੀ ਇੱਕ ਕਦਮ ਸੀ, ਅਗਰ ਉਹ ਉਸ ਵੇਲੇ ਗੁਰੂ ਤੇਗ ਬਹਾਦਰ ਜੀ ਨਾ ਚੱਕਦੇ ਤਾਂ ਅੱਜ ਸ਼ਾਇਦ ਸਾਡਾ ਹਿੰਦੁਸਤਾਨ ਦਾ ਸਰੂਪ ਹੋਰ ਹੁੰਦਾ, ਸਾਡੀ ਸਾਰਿਆਂ ਦੀ ਭੇਸ਼ਭੂਸ਼ਾ ਸ਼ਾਇਦ ਕੁਛ ਹੋਰ ਹੁੰਦੀ। ਉਹਨਾਂ ਨੇ ਬਿਨਾਂ ਕਿਸੇ ਗੱਲ ਦੀ ਪਰਵਾਹ ਕੀਤੇ ਹੋਏ ਉਹਨਾਂ ਮੌਕੇ ਦੇ ਹੁਕਮਨਾਮਾ ਦੇ ਖਿਲਾਫ ਇੱਕ ਸਾਫ਼-ਸਾਫ਼ ਇੱਕ ਫਤਵਾ ਚੱਕਿਆ ਔਰ ਸਮਰਪਣ ਹੋ ਕੇ ਚੱਲ ਕੇ ਉਹਨਾਂ ਦੇ ਕੋਲ ਗਏ। ਕਦੀ ਅੱਜ ਤੱਕ ਕਿਸੇ ਇਤਿਹਾਸ ਦੇ ਵਿੱਚ, ਦੁਨੀਆ ਦੇ ਵਿੱਚ ਐਸਾ ਨਹੀਂ ਆਉਂਦਾ ਕਿ ਇੱਕ ਜਿਸ ਨੂੰ ਉਹ ਲੋਕ ਚਾਹੁੰਦੇ ਸੀ ਉਹ ਚੱਲ ਕੇ ਗਿਆ ਹੋਵੇ ਔਰ ਚੱਲ ਕੇ ਜਾ ਕੇ ਆਪਣੇ ਆਪ ਨੂੰ ਸ਼ਹਾਦਤ ਦਿੱਤੀ। ਇੱਕ ਅੱਜ ਦੀ ਯੁੱਗ ਦੇ ਵਿੱਚ, ਅੱਜ ਦੀ ਦੌਰ ਦੇ ਵਿੱਚ ਸਾਡੀ ਨੌਜਵਾਨ ਵਰਗ ਨੂੰ, ਨੌਜਵਾਨ ਪੀੜ੍ਹੀ ਨੂੰ ਉਹਨਾਂ ਦੇ ਪ੍ਰਤੀ ਸੁਚੇਤ ਕਰਾਉਣਾ। ਅੱਜ ਦੇਖੋ ਸਾਡਾ ਧਰਮ ਕਿੱਧਰ ਨੂੰ ਜਾ ਰਿਹਾ, ਅੱਜ ਵਿਰਸਾ ਕਿੱਧਰ ਨੂੰ ਜਾ ਰਿਹਾ, ਅੱਜ ਧਰਮ ਪਰਿਵਰਤਨ ਹੋ ਰਹੇ ਨੇ ਔਰ ਅੱਜ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਉਹਨਾਂ ਲੋਕਾਂ ਨੂੰ ਸੁਚੇਤ ਕਰਨ ਦੀ ਜ਼ਰੂਰਤ ਹੈ ਕਿ ਇਹ ਜੋ ਕੁਝ ਹੋ ਰਿਹਾ, ਸਾਡੇ ਗੁਰੂਆਂ ਨੇ ਅੱਜ ਤੋਂ ਸਾਢੇ ਤਿੰਨ ਸੌ ਸਾਲ ਪਹਿਲਾਂ ਆਪਣੀ ਸ਼ਹਾਦਤ ਦੇ ਕੇ ਆਪਣੀ ਕੌਮ ਨੂੰ, ਆਪਣੇ ਵਿਰਸੇ ਨੂੰ, ਆਪਣੇ ਧਰਮ ਨੂੰ, ਆਪਣੇ ਦੇਸ਼ ਨੂੰ ਬਚਾਉਣ ਦੇ ਲਈ ਆਪਣੀ ਸ਼ਹਾਦਤ ਦਿੱਤੀ ਸੀ। ਬੜਾ ਜ਼ਰੂਰੀ ਆ ਅਸੀਂ ਸਿਰਫ ਤੇ ਸਿਰਫ ਆਪਣੇ ਧਰਮ ਨੂੰ ਦੀ ਰੱਖਿਆ ਕਰੀਏ, ਆਪਣੇ ਦੇਸ਼ ਦੀ, ਆਪਣੇ ਸਮਾਜ ਦੀ ਰੱਖਿਆ ਕਰੀਏ। ਸੋ ਮੈਂ ਸੋਚਦਾ ਬਹੁਤ ਵੱਡਾ ਉਪਰਾਲਾ ਸਾਡੇ ਆਦਰਨੀ ਐਡਵੋਕੇਟ ਵਿਕਰਮਜੀਤ ਸਿੱਧੂ ਜੀ ਉਹਨਾਂ ਵੱਲੋਂ ਕੀਤਾ ਗਿਆ ਔਰ ਸਮੁੱਚਾ ਭਾਈਚਾਰਾ, ਲੁਧਿਆਣੇ ਦੇ ਸਾਰੇ ਹੀ ਚੰਗੇ ਚੰਗੇ ਲੋਕ ਔਰ ਇੱਥੇ ਆ ਕੇ ਉਹ ਗੁਰੂਆਂ ਦੇ ਪ੍ਰਤੀ ਨਤਮਸਤਕ ਹੋ ਰਹੇ ਨੇ।
ਹਾਂਜੀ ਸਚਦੇਵਾ ਸਾਹਿਬ, ਅ, ਅੱਜ ਦੇ ਪ੍ਰੋਗਰਾਮ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤਾਂ ਜਿਹੜੀਆਂ ਹੈ ਲੁਧਿਆਣਾ ਸ਼ਹਿਰ ਦੇ ਵਿੱਚ ਗੁਰਦੁਆਰਾ ਗੁਰੂ ਸਿੰਘ ਸਾਹਿਬ ਦੇ ਜਿਹਦੇ ਜਿੱਥੇ ਇਕੱਤਰਿਤ ਹੋਈਆਂ, ਜਿਹਦੇ ਕਿ ਅੱਜ ਦੇ ਜਿਹੜਾ ਸਮਰਪਿਤ ਸਾਢੇ ਤਿੰਨ ਸੌ ਸਾਲ ਸਾਡੇ ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਨੂੰ ਸਮਰਪਿਤ ਜਿਹੜਾ ਕਿ ਅੱਜ ਦਿਹਾੜਾ ਮਨਾਇਆ ਗਿਆ। ਸਾਡੇ ਮਾਨਯੋਗ ਸਤਿਕਾਰਯੋਗ ਸਰਦਾਰ ਬਿਕਰਮ ਸਿੰਘ ਸਿੱਧੂ ਜੀ, ਜਿਨ੍ਹਾਂ ਦੇ ਪੂਰੇ ਪਰਿਵਾਰ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਇਹ ਮਹਾਰਾਜ ਦੇ ਇੱਥੇ ਜਿਹੜਾ ਇਹ ਪਾਠ ਸਵਰੂਪ ਕਰਾਇਆ ਗਿਆ, ਔਰ ਪੂਰੇ ਜਿੰਨੇ ਵੀ ਨਗਰ ਵਾਸੀ ਨੇ, ਖਾਸ ਤੌਰ ਦੇ ਉੱਪਰ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਜੁਝਾਰੂ ਲੀਡਰ ਔਰ ਉਹਨਾਂ ਦੇ ਨਾਲ ਜਿੰਨੇ ਪਤਵੰਤੇ ਸੱਜਣ ਨੇ, ਸਾਰਿਆਂ ਨੇ ਅੱਜ ਗੁਰੂ ਮਹਾਰਾਜ ਦੇ ਇੱਥੇ ਨਤਮਸਤਕ ਹੋ ਕੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਵੀ ਪ੍ਰਾਪਤ ਕੀਤਾ ਹੈ ਔਰ ਗੁਰੂ ਜੀ ਦੇ ਆਗਿਆ ਦੇ ਅਨੁਸਾਰ ਕਰਨ ਵਾਲੇ ਜਿਹੜੇ ਕੀਤੇ ਨੇ, ਉਹ ਅੱਗੇ ਲੈ ਕੇ ਸਾਨੂੰ ਆਉਂਦੇ ਨੇ। ਅਸੀਂ ਇੱਕ ਵਾਰ ਫਿਰ ਤੋਂ ਮੈਂ ਆਪਣੇ ਪੂਰੇ ਪਰਿਵਾਰ ਵੱਲੋਂ ਔਰ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਅੱਜ ਦੇ ਇਸ ਦਿਹਾੜੇ ਦੇ ਜੋ ਮਨਾਇਆ ਜਾ ਰਿਹਾ ਹੈ ਬਿਕਰਮ ਸਿੰਘ ਸਿੱਧੂ ਜੀ ਵੱਲੋਂ, ਉਹਨਾਂ ਨੂੰ ਵੀ ਵਧਾਈ ਦਿੰਦਾ ਔਰ ਸਾਢੇ ਤਿੰਨ ਸੌ ਸਾਲ ਨੂੰ ਸਮਰਪਿਤ ਸਾਡੇ ਗੁਰੂ ਤੇਗ ਬਹਾਦਰ ਦੇ ਚਰਨਾਂ ਦੇ ਵਿੱਚ ਵੀ ਸ਼ਹੀਦੀ ਨੂੰ ਨਮਨ ਕਰਦੇ ਹੋਏ ਉਹਨਾਂ ਦੇ ਅੱਗੇ ਮੱਥਾ ਟੇਕਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।